ਆਹ, ਕੰਮ ਥੋੜ੍ਹਾ ਕਰਕੇ ਦੇਣਾ ਇਹਨਾਂ ਨੇ ਕਿਸੇ ਦਾ। ਹਾਂ।
ਮਾਤਾ ਜੀ, ਤੁਹਾਡਾ ਫਾਰਮ ਗਲਤ ਆ, ਕੱਲ੍ਹ ਨੂੰ ਆਇਓ, ਤੁਹਾਡਾ ਨਹੀਂ ਕੰਮ ਹੋਣਾ ਅੱਜ।
ਲੈ ਦੱਸ, ਹੈ ਨਹੀਂ ਕਰਦੇ ਮਾਤਾ ਵਿਚਾਰੀ ਦਾ ਕੰਮ, ਕਦੋਂ ਦੀ ਵੇਖ ਲਾ ਬੈਠੀ ਵਿਚਾਰੀ, ਨਹੀਂ ਨਾ ਕਰਕੇ ਦਿੱਤਾ। ਹਾਂ, ਨੀ ਮੈਡਮੇ, ਆ ਕਰ ਮੇਰਾ ਤੇ ਚੈੱਕ ਕਰ, ਆ ਕਾਪੀ ਤੇ ਮਾੜੀ ਜਿਹੀ ਵੇਖ ਕੇ ਦੱਸੀਂ ਵੀ ਪੈਸੇ ਕਿੰਨੇ ਆਏ ਆ।
ਮਾਤਾ, 3 ਨੰਬਰ ਕਾਊਂਟਰ ਤੇ ਚੱਲ ਜਾ।
ਨੀ 3 ਨੰਬਰ ਕਾਊਂਟਰ ਤੇ ਮੈਂ ਕੀ ਕਰਨ ਜਾਣਾ ਆ? 3 ਨੰਬਰ ਦੀ ਕਾਊਂਟਰ ਤੇ ਚੱਲ ਜਾਓ। ਦੱਸ ਤੂੰ ਇੱਥੇ ਕੀ ਕਰਨ ਡਈ?
ਅਸੀਂ ਵਿਹਲੇ ਨਹੀਂ ਆ।
ਨੀ ਵਿਹਲੀ ਨੂੰ ਤੂੰ ਇੱਥੇ ਪਰੌਂਠੇ ਪਕਾਉਣ ਡਈ ਹੈਂ? ਮਾੜੇ ਜਿਹੇ ਪੈਸੇ ਚੈੱਕ ਕਰਨ ਨੂੰ ਤੈਨੂੰ ਕਿਹਾ।
ਮਾਤਾ, ਬਹੁਤਾ ਰੌਲਾ ਨਾ ਪਾ, 4 ਨੰਬਰ ਕਾਊਂਟਰ ਤੇ ਚੱਲ ਜਾ।
ਨੀ ਬਹੁਤਾ ਨਾ ਬੋਲ, ਮੇਰੀ ਗੱਲ ਸੁਣ, ਤੇਰੀ ਗੁਤਲੀ ਜਿਹੀ ਨੂੰ ਤੇਲ ਲਾ ਦੂੰਗੀ, ਤੇਰੀ ਗੁਤਲੀ ਜਿਹੀ ਘੁਮਾ ਕੇ ਤੇਰੇ ਹੱਥ 'ਚ ਫੜਾ ਦੂੰਗੀ। ਹਾਂ, ਸਾਰੇ ਮੁਹੱਲੇ 'ਚ ਬਦਨਾਮ ਹੋਈ ਅੱਗੇ ਵੀ ਜਿਹੜੀ ਬੈਂਕ 'ਚ ਕੁੜੀ ਆਈ, ਬੋਲਣ ਦੀ ਅਕਲ ਨਹੀਂ ਕਿਤੇ, ਏਡੀ ਬਦਤਮੀਜ਼ ਕੁੜੀ ਆ ਤੂੰ। ਸਾਡੇ ਲੋਕਾਂ ਕਰਕੇ ਹੀ ਬਿਠਾਇਆ ਵਾ। ਜੇ ਤੁਸੀਂ ਸਾਡੇ ਲੋਕਾਂ ਦਾ ਕੰਮ ਨਹੀਂ ਕਰਨਾ ਤੇ ਅਸੀਂ ਇੱਥੇ ਕੀ ਕਰਨ ਨੂੰ ਬੈਠੀ ਆਂ? ਹੈਂ? ਮੂੰਹ ਜਿਹਾ ਲਿੰਬ ਕੇ ਆ ਜਾਂਦੀ ਆਂ ਰੋਜ਼ ਦਿਹਾੜੀ ਤੂੰ। ਓਡਾ ਤੇਰਾ ਲੈਪਟਾਪ ਨਹੀਂ ਜਿੱਡਾ ਤੂੰ ਬਿੰਦਾ ਲਾਇਆ ਹੁੰਦਾ ਮੱਥੇ ਤੇ। ਤੇਰਾ ਬਿੰਦਾ ਵੇਖਣਾ ਲੋਕਾਂ ਨੇ? ਇੱਥੇ ਤੂੰ ਲੋਕਾਂ ਨੂੰ ਆਪਣਾ ਮੂੰਹ ਵਿਖਾਉਣ ਆਉਂਦੀ ਆਂ? ਲੋਕਾਂ ਦੇ ਕੰਮ ਹੀ ਕਰਨੇ ਆ। ਆਹ, ਕਰਨੇ ਪੈਣੇ ਆ। ਜੇ ਸਰਕਾਰ ਕੋਲ ਏਡੀਆਂ ਏਡੀਆਂ ਤਨਖਾਹਾਂ ਲੈਣੀਆਂ ਤੇ ਕੰਮ ਕਰਕੇ ਲੈਣੀਆਂ ਵਾ। ਵਿਹਲੇ ਬਹਿਣ ਦੀਆਂ ਸਰਕਾਰ ਤੁਹਾਨੂੰ ਤਨਖਾਹਾਂ ਨਹੀਂ ਦਿੰਦੀ। ਸਾਡੇ ਲੋਕਾਂ ਦੇ ਸਿਰ ਤੇ ਹੀ ਜੇ ਤੁਸੀਂ। ਹਾਂ, ਤੇ ਜੇ ਤੁਸੀਂ ਸਾਡਾ ਹੀ ਕੰਮ ਨਹੀਂ ਕਰਨਾ ਤੇ ਅਸੀਂ ਇੱਥੇ ਕੀ ਕਰਨ ਨੂੰ ਬੈਠੀ ਆਂ? ਘਰ ਜਾ, ਜਾ ਕੇ ਸੌਂ ਆਰਾਮ ਨਾਲ। ਨੀ ਬਹੁਤਾ ਗੋ ਗੋ ਨਾ ਕਰ ਮੈਨੂੰ, ਲੱਗੀ ਸਮਝ? ਮੈਨੂੰ ਸਾਰਾ ਪਤਾ ਤੂੰ ਗੋ ਗੋ ਜਾ ਜਾ ਕਹਿੰਨੀ ਆ। ਮੈਂ ਵੀ ਆਪਣੇ ਭਲੇ ਜ਼ਮਾਨੇ ਦੀ BA ਕੀਤੀ, BA। ਤੇਰੇ ਵਰਗੀਆਂ ਮੈਂ ਕਈ ਸਿੱਧੀਆਂ ਕੀਤੀਆਂ। ਹਾਂ, ਤੇ ਤੈਨੂੰ ਵੀ ਕਰ ਦੂੰਗੀ ਉਹ। ਲਿਆਉਣੀ ਮੁੰਡੇ ਕੋਲੋਂ ਫੋਨ ਤੇ ਤੇਰੀ ਬਣਾਉਣੀ ਵੀਡੀਓ। ਕਰਦੀ ਆ ਨਾ ਸਾਰੇ ਵਾਇਰਲ, ਤੇ ਵੇਖੀਂ ਤੂੰ ਕਿੱਡੀ ਛੇਤੀ ਕੰਮ ਕਰਨਾ। ਤੂੰ ਤੇ ਮੇਰੇ ਘਰ ਆਏਂਗੀ, ਹੱਥ ਜੋੜੇਂਗੀ, ਮਾਤਾ ਜੀ ਨਾ, ਨਾ, ਨਾ। ਹਾਂ, ਚਾਤਰ ਸਮਝਦੀ ਨਹੀਂ, ਲੋਕਾਂ ਦੇ ਹੀ ਨਹੀਂ ਭੈਣੇ ਕੰਮ ਕਰਦੇ। ਦੱਸ, ਸਾਡੀ ਜਨਤਾ ਦੇ ਸਿਰ ਤੇ ਹੀ ਬੈਠੇ ਜੇ ਤੁਸੀਂ। ਜੇ ਤੁਸੀਂ ਸਾਡਾ ਹੀ ਨਹੀਂ ਕੰਮ ਕਰਨਾ ਤੇ ਤਨਖਾਹਾਂ ਕਾਹਦੀਆਂ ਲੈਂਦੇ ਜੇ ਇੰਨੀਆਂ? ਹਾਂ, ਜਦੋਂ ਆ ਜਾਓ ਭੈਣ ਜੀ, ਕਦੀ ਇਹਨਾਂ ਦਾ ਲੈਪਟਾਪ ਨਹੀਂ ਚੱਲਦਾ, ਕਦੀ ਇਹਨਾਂ ਦਾ ਪਤਾ ਨਹੀਂ ਕੀ ਸਰਵੇ ਡਾਊਨ ਆ, ਤੇ ਕਦੀ ਇਹ ਕਹਿ ਦਿੰਦੇ 2 ਨੰਬਰ ਕਾਊਂਟਰ ਤੇ ਚੱਲ ਜਾਓ, ਕਦੀ ਕਹਿੰਦੇ 4 ਨੰਬਰ ਕਾਊਂਟਰ ਤੇ ਚੱਲ ਜਾਓ। ਅਸੀਂ ਸ਼ਦਾਈ ਆਂ? ਹੈਂ? ਇੱਥੇ ਬੈਠੀਆਂ ਤੁਸੀਂ ਸਰ ਦੇ ਨਾਲ ਇੱਥੇ ਬੈਠੀਆਂ ਗੱਲਾਂ ਮਾਰੀ ਜਾਂਦੀਆਂ ਜੇ। ਹਾਂ, ਤੈਨੂੰ ਗੱਲਾਂ ਮਾਰਨ ਨੂੰ ਬੜਾ ਟਾਈਮ ਮਿਲਣ ਡਿਆ, ਮੈਂ ਕਦੋਂ ਦੀ ਵੇਖਣ ਡਈ ਆਂ ਤੇਰੇ ਮੂੰਹ ਵੱਲ। ਉਹ ਮਾਤਾ ਵਿਚਾਰੀ ਦਾ ਤੂੰ ਕਿਤੇ ਕੰਮ ਨਹੀਂ ਕਰਕੇ ਦਿੱਤਾ, ਹੈਂ? ਆ ਸਰ ਨਾਲ ਤੂੰ ਹੈ ਵਾਲ ਜੇ ਸਵਾਰੀ ਜਾਂਦੀ, ਨਾਲੇ ਉਹਦੇ ਮੂੰਹ ਵੱਲ ਵੇਖ ਵੇਖ ਗੱਲਾਂ ਕਰੀ ਜਾਂਦੀ ਆ। ਸੁਰਖੀ ਬਿੰਦੀ ਲੱਗਦਾ ਤੂੰ ਉਹਦੇ ਕਰਕੇ ਹੀ ਲਾ ਕੇ ਆਉਂਦੀ ਆਂ। ਹਾਂ, ਕੰਮ ਨਹੀਂ ਕਰਨੇ। ਤੈਨੂੰ ਇਹ ਆ ਵੀ ਲੋਕਾਂ ਨੂੰ ਮੈਂ ਭਜਾ ਦਾਂ ਫਟਾਫਟ 2 ਨੰਬਰ, 3 ਨੰਬਰ ਕਾਊਂਟਰ ਤੇ, ਤੇ ਤੂੰ ਮਾਰੇ ਸਰ ਨਾਲ ਗੱਲਾਂ। ਆਈ ਵੱਡੀ, ਤੈਨੂੰ ਤੇ ਮੈਂ ਦੱਸਦੀ, ਰੁਕ ਜਾ ਜਰਾ।
ਲਿਆ ਮਾਤਾ ਲਿਆ, ਕਰਦਾ ਕੰਮ ਤੇਰਾ।
ਵੇਖ ਹੁਣ ਕਹਿੰਦੀ ਲਿਆਓ ਕਰਦਾ, ਇਹੋ ਜੇ ਤੂੰ ਪਹਿਲਾਂ ਕਰ ਦਿੰਦੀ ਤੇ।